ਇੰਨਾ ਕੁ ਤਰਸ ਆਉਂਦਾ ਮੈਨੂੰ ਸਾਡੇ ਪੰਜਾਬੀ ਉਹਨਾਂ ਪਰਿਵਾਰਾਂ ਤੇ ਜਿਹੜੇ ਲੁਧਿਆਣੇ ਵੈਂਟੀਲੇਟਰ ਤੇ ਫਸ ਜਾਂਦੇ ਨੇ, ਮੈਂ ਬਿਆਨ ਨਹੀਂ ਕਰ ਸਕਦਾ। ਸੋਲਾਂ ਦਿਨ ਹੋ ਗਏ, ਹੁਣੇ ਹੁਣੇ ਫੋਨ ਆਇਆ ਇੱਕ ਪਰਿਵਾਰ ਦੀ ਧੀ ਦਾ। ਰੋਜ਼ ਦਾ ਸੱਤਰ ਹਜ਼ਾਰ ਰੁਪਈਆ ਲੁਧਿਆਣੇ ਲੱਗਦਾ ਹੈ। ਐਂਬੂਲੈਂਸ ਵਾਲਾ ਚੱਕ ਕੇ ਉਹਨਾਂ ਨੂੰ ਲੁਧਿਆਣੇ ਦੇ ਪ੍ਰਾਈਵੇਟ ਹਸਪਤਾਲ 'ਚ ਫਸਾ ਆਇਆ। ਹਾਲਾਂਕਿ ਉਹਨਾਂ ਦੇ ਬਜ਼ੁਰਗ ਦੀ ਉਮਰ ਪੈਂਹਠ ਸਾਲ ਸੀਗੀ। ਉਹ ਵੈਂਟੀਲੇਟਰ ਤੇ ਪਿਆ। ਉਹ ਕਹਿੰਦੀ, ਨਾਲੇ ਤਾਂ ਮੇਰਾ ਘਰ ਸਾਰਾ ਗਹਿਣੇ ਚਲਿਆ ਗਿਆ, ਨਾਲੇ ਮੇਰੇ ਕੋਲੇ ਜਿਹੜੀ ਜਮ੍ਹਾਂ ਪੂੰਜੀ ਸੀ ਆਪਦੇ ਬੱਚਿਆਂ ਨੂੰ ਪੜ੍ਹਾਉਣ ਦੀ, ਉਹ ਸਾਰੀ ਖਤਮ ਹੋ ਗਈ। ਵੀ ਹੁਣ ਨਾ ਤਾਂ ਸਾਡੇ ਪੱਲੇ ਬੰਦਾ ਰਹਿਣਾ, ਨਾ ਹੀ ਸਾਡੇ ਪੱਲੇ ਅੱਗੇ ਜੀਵਨ ਨੂੰ ਸੇਧ ਦੇਣ ਲਈ ਸਾਡਾ ਧਨ ਰਹਿਣਾ। ਕਹਿੰਦੀ, ਮੈਨੂੰ ਨਹੀਂ ਲੱਗਦਾ ਮੈਂ ਸਾਰੀ ਉਮਰ ਦਸ ਹਜ਼ਾਰ ਦੀ ਨੌਕਰੀ ਕਰਕੇ ਆਪਦਾ ਘਰ ਛਡਾ ਲੂੰਗੀ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਨਾ ਕਾਫੀ ਲੱਗਦਾ ਮੇਰਾ ਜਿਹੜਾ ਵੀਡੀਓ ਪਾਉਣੀ ਆ YouTube ਤੇ, Facebook ਤੇ, ਕੋਈ ਸ਼ੇਅਰ ਨਹੀਂ ਕਰਦਾ, ਕੋਈ ਸੁਣਦਾ ਨਹੀਂ ਹੈਗਾ। ਜਿੰਨਾ ਕੁ ਮੇਰੇ ਨਾਲ ਪੰਜ ਚਾਰ ਹਜ਼ਾਰ ਬੰਦਾ ਜੁੜਿਆ ਹੋਇਆ, ਓਨਿਆਂ ਕੁ ਤੱਕ ਮੈਂ ਆਪਦੀ ਗੱਲ ਇਹ ਪਹੁੰਚਾਉਣਾ। ਇਹ ਕੱਲੀ ਬੀਬੀ ਨਹੀਂ ਹੈਗੀ, ਹਰ ਰੋਜ਼ ਤਿੰਨ ਚਾਰ ਦਰਜਨ ਫੋਨ ਆਉਂਦੇ ਨੇ ਲੁਧਿਆਣਾ, ਪਟਿਆਲਾ, ਜਲੰਧਰ ਦੇ ਵਿੱਚ ਵੈਂਟੀਲੇਟਰਾਂ ਤੇ ਫਸੇ ਪਰਿਵਾਰਾਂ ਦੇ। ਫੋਨ ਕੀ ਆਉਣਗੇ, ਕਹਿਣਗੇ ਜੀ ਅਸੀਂ ਇੱਥੋਂ ਐਂਬੂਲੈਂਸ ਵਾਲੀ, ਵੈਂਟੀਲੇਟਰ ਵਾਲੀ ਐਂਬੂਲੈਂਸ ਕਰਕੇ ਚੰਡੀਗੜ੍ਹ ਪੀਜੀਆਈ ਲੈ ਆਉਂਦੇ ਆ, ਸਾਨੂੰ ਉੱਥੇ ਦਾਖਲ ਕਰਾ ਕੇ ਵੈਂਟੀਲੇਟਰ ਦਵਾ ਦਿਓ। ਪੀਜੀਆਈ ਦੇ ਵਿੱਚ ਕੋਈ ਵੈਂਟੀਲੇਟਰ ਖਾਲੀ ਨਹੀਂ ਹੁੰਦਾ ਆਉਣ ਸਾਰ, ਚਾਹੇ ਕਿੰਨੀਆਂ ਸਿਫਾਰਸ਼ਾਂ ਲਾ ਲਈਏ, ਕਿੰਨਾ ਜ਼ੋਰ ਲਾ ਲਈਏ, ਕਿਉਂਕਿ ਉੱਥੇ ਜਿੰਨੇ ਵੈਂਟੀਲੇਟਰ ਨੇ ਉਹ ਬੁੱਕ ਹੋ ਕੇ ਜਿਹੜੇ ਉਹਦੇ ਪਿਛਲੇ ਪੇਸ਼ੈਂਟ ਹੁੰਦੇ ਨੇ ਉੱਥੇ ਪਹਿਲਾਂ ਦੇ ਦਾਖਲ ਹੋਏ, ਉਹਨਾਂ ਦਾ ਹੱਥ ਨਾਲ ਐਂਬੂ ਬੈਗ ਦੱਬਦੇ ਨੇ। ਇਸ ਲਈ ਜਿਹੜਾ ਵੀ ਪੀਜੀਆਈ ਜਾਂਦਾ ਮਰੀਜ਼, ਚਾਹੇ ਪਹਿਲੀ ਵਾਰੀ ਜਾਂਦਾ ਚਾਹੇ ਐਮਰਜੈਂਸੀ ਜਾਂਦਾ, ਉਹਦੇ ਜਾਣ ਸਾਰ ਪਹਿਲਾਂ ਐਂਬੂ ਬੈਗ ਲਾਇਆ ਜਾਂਦਾ, ਹੱਥ ਨਾਲ ਦੱਬਣ ਵਾਲਾ ਵੈਂਟੀਲੇਟਰ। ਦਸ ਬਾਰਾਂ ਘੰਟਿਆਂ 'ਚ ਉਹ ਐਂਬੂ ਬੈਗ ਚੱਲਦਾ ਰਹਿੰਦਾ ਤੇ ਉਸ ਤੋਂ ਬਾਅਦ 'ਚ ਉਹਨੂੰ ਹੌਲੀ ਹੌਲੀ ਵਾਰਡ 'ਚ, ਵਾਰਡ 'ਚੋਂ ਸੀਸੀਯੂ 'ਚ, ਸੀਸੀਯੂ 'ਚੋਂ ਆਈਸੀਯੂ 'ਚ, ਬਾਰਾਂ ਪੰਦਰਾਂ ਘੰਟਿਆਂ 'ਚ ਜੇ ਤਾਂ ਆਪਰੇਸ਼ਨ ਹੋਣ ਵਾਲਾ ਉਹਦਾ ਆਪਰੇਸ਼ਨ ਕਰ ਦਿੰਦੇ ਨੇ ਐਂਬੂ ਬੈਗ ਨਾਲੇ, ਜਾਂ ਉਹਨੂੰ ਵੈਂਟੀਲੇਟਰ ਤੇ ਆਈਸੀਯੂ 'ਚ ਪਹੁੰਚਾ ਦਿੰਦੇ ਨੇ, ਚੌਵੀ ਘੰਟਿਆਂ 'ਚ ਪਹੁੰਚਾ ਦੇਣਗੇ। ਪਰ ਜਿਹੜਾ ਪੇਸ਼ੈਂਟ ਲੁਧਿਆਣੇ ਜਾਂਦਾ ਹੈ, ਪਟਿਆਲੇ ਜਾਂਦਾ ਹੈ, ਤਾਂ ਉਹਨਾਂ ਕਾਰਪੋਰੇਟ ਕਮੀਨੇ ਜਲਾਦਾਂ ਦਾ ਕੰਮ ਇਹੀ ਹੁੰਦਾ ਹੈ, ਜਾਣ ਸਾਰ ਉਹਦੇ ਮੂੰਹ ਤੇ ਵੈਂਟੀਲੇਟਰ ਲਾ ਦਿਓ, ਪੰਦਰਾਂ ਦਿਨਾਂ 'ਚੋਂ ਬਚ ਗਿਆ ਤਾਂ ਵੀ ਠੀਕ ਹੈ, ਨਹੀਂ ਬਚ ਗਿਆ ਤਾਂ ਵੀ ਠੀਕ ਹੈ। ਉਹਨਾਂ ਨੇ ਪੰਦਰਾਂ ਦਿਨਾਂ 'ਚ ਰੋਜ਼ ਦਾ ਲੱਖ ਰੁਪਈਆ ਨਹੀਂ ਤਾਂ ਸੱਤਰ ਹਜ਼ਾਰ ਲੈਣਾ ਹੀ ਲੈਣਾ। ਦਸ ਬਾਰਾਂ ਲੱਖ ਲਾ ਕੇ ਕਿਸਮਤ ਮਰੀਜ਼ ਦੀ ਆਪਦੀ ਹੈ, ਬਚਿਆ ਨਾ ਬਚਿਆ, ਕਿਉਂਕਿ ਕੱਲਾ ਵੈਂਟੀਲੇਟਰ ਹੈ ਜਿਹੜਾ ਉਹ ਮਰੀਜ਼ ਨੂੰ ਬਚਾ ਨਹੀਂ ਸਕਦਾ। ਮਰੀਜ਼ ਨੂੰ ਬਚਾਊ ਉਹਦੀ ਟੈਸਟਿੰਗ, ਉਹਦੀ ਡਾਇਗਨੋਜ਼ ਕਰਨ ਦੀ ਸ਼ਕਤੀ। ਉਹ ਕਿਵੇਂ? ਹੁਣ ਕਿਸੇ ਦੇ ਸਿਰ 'ਚ ਸੱਟ ਲੱਗੀ, ਤੁਸੀਂ ਉਹਨੂੰ ਦਸ ਘੰਟਿਆਂ 'ਚ ਲੈ ਜਾਓ, ਪੰਜ ਘੰਟਿਆਂ 'ਚ ਪੀਜੀਆਈ ਲੈ ਜਾਓ, ਉਹਨਾਂ ਨੇ ਜਾਣ ਸਾਰ ਉਹਦੀ ਸਕੈਨ ਕਰਨੀ ਹੈ ਐਂਬੂ ਬੈਗ ਲਾ ਕੇ, ਹੱਥ ਨਾਲ ਐਂਬੂ ਬੈਗ ਦੱਬੀ ਜਾਣਾ, ਵੈਂਟੀਲੇਟਰ ਨਹੀਂ ਲਾਉਣਾ ਜਾਣ ਸਾਰ। ਸਾਡੇ ਲੋਕ ਪਿੱਟਦੇ ਨੇ ਇਹਦੇ ਜਾਣ ਸਾਰ ਵੈਂਟੀਲੇਟਰ ਲਾ ਦਿਓ ਜੀ। ਜੇ ਵੈਂਟੀਲੇਟਰ ਲਾਤਾ ਫਿਰ ਤਾਂ ਮਰ ਗਿਆ ਬੰਦਾ, ਫਿਰ ਉਹਦੀ ਟੈਸਟਿੰਗ ਕਿਵੇਂ ਕਰੋਗੇ ਵੈਂਟੀਲੇਟਰ ਤੇ? ਵੈਂਟੀਲੇਟਰ ਮਸ਼ੀਨ ਤੇ ਨਾ ਤਾਂ ਐਮ ਆਰ ਆਈ ਹੁੰਦੀ ਹੈ, ਨਾ ਸਕੈਨ ਹੁੰਦੀ ਹੈ। ਐਂਬੂ ਬੈਗ ਦੇ ਨਾਲ ਤੁਰੰਤ ਉਹਨੂੰ ਐਮਰਜੈਂਸੀ ਦੀ ਜਿਹੜੀ ਐਮ ਆਰ ਆਈ ਸੈਂਟਰ ਹੁੰਦਾ ਉੱਥੇ ਲਿਜਾਂਦੇ ਨੇ, ਉਹਦੀ ਸਕੈਨ ਕਰਦੇ ਨੇ। ਜੇ ਲੋੜ ਪਈ ਤਾਂ ਉਹਦਾ ਆਪਰੇਸ਼ਨ ਕਰਕੇ ਉਹਨੂੰ ਤੰਦਰੁਸਤ ਕਰ ਦਿੰਦੇ ਨੇ, ਨਹੀਂ ਲੋੜ ਪਈ ਤਾਂ ਉਹਦਾ ਓਨਾ ਚਿਰ ਬੈਂਕ ਐਂਬੂ ਬੈਗ ਚੱਲਦਾ ਰਹਿੰਦਾ ਜਿੰਨਾ ਚਿਰ ਵੈਂਟੀਲੇਟਰ ਮੂਹਰਲਾ ਵਿਹਲਾ ਨਹੀਂ ਹੁੰਦਾ। ਸਾਡੇ ਕੀ ਹੈ, ਜਦੋਂ ਵੀ ਪੰਜਾਬ ਦੇ ਲੁਧਿਆਣੇ, ਪਟਿਆਲੇ ਜਿਹੜੇ ਵੀ ਹਸਪਤਾਲ 'ਚ ਚਲੇ ਜਾਓ, ਜਾਣ ਸਾਰ ਵੈਂਟੀਲੇਟਰ ਠੋਕ ਦੇਣਾ, ਲੈ ਕੇ ਵੀਹ ਪੱਚੀ ਲੱਖ ਰੁਪਈਆ ਅਗਲੇ ਤੋਂ, ਨਾਲੇ ਤਾਂ ਅਗਲੇ ਦਾ ਘਰ ਬਰਬਾਦ। ਮਰੀਜ਼ ਦਾ ਮਤਲਬ ਹੀ ਨਹੀਂ, ਵੈਂਟੀਲੇਟਰ ਤੋਂ ਇੱਕ ਪਰਸੈਂਟ ਲੋਕ ਉੱਠਦੇ ਨੇ। ਸੌ ਬੰਦਾ ਵੈਂਟੀਲੇਟਰ ਤੇ ਜਾਂਦਾ, ਉਹਦੇ ਚੋਂ ਇੱਕ ਉੱਠਦਾ। ਕਿਉਂ? ਕਿਉਂਕਿ ਇਧਰੋਂ ਮੂੰਹ ਤੇ ਵੈਂਟੀਲੇਟਰ ਲਾਤਾ, ਉਧਰੋਂ ਜਿਹੜੀ ਸਿਰ ਦੀ ਸੱਟ ਲੱਗੀ ਉਹਦੇ ਨਾਲ ਬਲੱਡ ਅੰਦਰ ਗਿਰੀ ਜਾਣਾ, ਟੈਸਟ ਤਾਂ ਕੀਤਾ ਹੀ ਨਹੀਂ ਹੈਗਾ। ਜੇ ਐਂਬੂ ਬੈਗ ਲਾ ਕੇ ਟੈਸਟ ਕਰਦੇ ਤਾਂ ਹੀ ਪਤਾ ਲੱਗਦਾ ਵੀ ਬ੍ਰੇਨ 'ਚ ਕਿੱਥੇ ਸੱਟ ਆ, ਉਹਦਾ ਖੂਨ ਗਿਰਨੋਂ ਅੰਦਰੋਂ ਰੋਕਦੇ, ਉਹਦਾ ਆਪਰੇਸ਼ਨ ਕਰਦੇ। ਜਾਣ ਸਾਰ ਤਾਂ ਮੂੰਹ ਤੇ ਉਹਦਾ ਘੋਪਾ ਜਿਹਾ ਚੜਾ ਕੇ ਪਾਈਪਾਂ ਲਾਤੀਆਂ, ਹਾਂ ਜੀ ਹੋਸ਼ 'ਚ ਆਜੂ। ਕਿਵੇਂ ਹੋਸ਼ 'ਚ ਆਜੂ? ਅੰਦਰ ਤੁਪਕਾ ਤੁਪਕਾ ਖੂਨ ਦਾ ਗਿਰੀ ਜਾਣਾ ਜਦ, ਉਹ ਬ੍ਰੇਨ ਡੈਡ ਹੋ ਜਾਂਦਾ ਪੰਜ ਦਿਨਾਂ 'ਚ। ਇਸ ਲਈ ਬੇਨਤੀ ਹੈ ਰਿਸ਼ਤੇਦਾਰਾਂ ਨੂੰ ਖਾਸ ਕਰਕੇ, ਚੁੱਪ ਕਰਕੇ ਪੀਜੀਆਈ ਭੇਜ ਦਿਆ ਕਰੋ, ਨਾ ਧੱਕਾ ਕਰਿਆ ਕਰੋ ਉਹ ਮਿਡਲ ਕਲਾਸ ਲੋਕਾਂ ਨਾਲ, ਜਿਹੜੇ ਲੋਕਾਂ ਲਵੇ ਉਹੀ ਦੋ ਚਾਰ ਲੱਖ ਦੀ ਪੂੰਜੀ ਹੈ। ਰਿਸ਼ਤੇਦਾਰ ਚੱਕ ਕੇ ਉਹਨੂੰ ਲੁਧਿਆਣੇ ਵੈਂਟੀਲੇਟਰ ਤੇ ਛੱਡੇ ਆਉਂਦੇ ਨੇ, ਬਾਅਦ ਚ ਉੱਥੇ ਖੜਦੇ ਵੀ ਨਹੀਂ। ਉਹ ਬੀਬੀ ਨੇ ਰੋ ਕੇ ਦੱਸਿਆ ਵੀ ਰਿਸ਼ਤੇਦਾਰ ਇੱਥੇ ਛੱਡ ਕੇ ਚਲੇ ਗਏ, ਹੁਣ ਫੋਨ ਕਰਦੇ ਆ ਫੋਨ ਵੀ ਨਹੀਂ ਚੱਕਦੇ, ਮੈਂ ਕਿੱਥੋਂ ਪੈਸੇ ਭਰਦੀ, ਕਹਿੰਦੀ ਸਾਰਾ ਕੁਝ ਖਤਮ ਹੋ ਗਿਆ, ਕਹਿੰਦੀ ਮੇਰਾ, ਕਹਿੰਦੀ।